ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਆਪਾਂ ਜੀ ਗੈਸ ਚਲਾ ਕੇ ਕੜਾਹੀ ਧਰਤੀ, ਬਣਾਉਣ ਲੱਗੇ ਹਾਂ ਕੋਈ ਨਵੀਂ ਰੈਸਪੀ। ਦੇਖ ਹੀ ਲਏ ਹੋਣਗੇ ਤੁਸੀਂ ਅੰਬ, ਇਹ ਆਪਾਂ ਕੱਚੇ ਅੰਬ ਲਏ ਸੀ ਜੀ, ਅੱਧਾ ਕਿਲੋ ਅੰਬ ਸੀਗੇ। ਉਹਦੇ ਚੋਂ ਜਿਹੜੇ ਕਿਰੇ ਹੋਏ ਪੀਸ ਸੀ ਉਹ ਆਪਾਂ ਬਾਹਰ ਕੱਢਤੇ, ਕਿਰੇ ਹੋਏ ਅੰਬ ਨਹੀਂ ਪਾਏ। ਤੇ ਇਹ ਮੈਂ ਕੱਟ ਲਏ ਹੈਗੇ ਪਤਲੇ ਪਤਲੇ, ਲੰਮੇ ਲੰਮੇ, ਤੁਸੀਂ ਇਸ ਤਰ੍ਹਾਂ ਕੱਟ ਲੈਣੇ। ਤੇ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਕੱਟੀਆਂ ਨੇ, ਇਹਨਾਂ ਦੇ ਆਪਾਂ ਚਾਰ ਚਾਰ ਪੀਸ ਮਿਰਚ ਦੇ ਕਰ ਲਏ ਜੀ। ਤੇ ਇੱਧਰ ਆਪਾਂ ਮਸਾਲਾ ਇਹ ਲਈ ਜੀ ਆਪਾਂ ਰਾਈ, ਇਹ ਸਾਬਤ ਧਨੀਆ, ਸੌਂਫ ਜੀ, ਸੌਂਫ ਆਪਾਂ ਵੱਧ ਲੈਣੀ ਹੈ 2 ਚਮਚੇ, ਜੇ ਆਪਾਂ ਇਹ ਇੱਕ ਇੱਕ ਚਮਚਾ ਲਿਆ ਤਾਂ 2 ਚਮਚੇ, ਮੇਥੀ ਦਾਣਾ ਤੇ ਇਹ ਕਲੌਂਜੀ। ਇਹਨਾਂ ਮਸਾਲਿਆਂ ਨੂੰ ਆਪਾਂ ਕਰਾਂਗੇ ਜੀ ਮਿਕਸੀ 'ਚ ਪੀਸ ਲਾਂਗੇ ਤੇ ਅਲੱਗ ਤੋਂ ਆਪਾਂ ਸੌਂਫ ਤੇ ਕਲੌਂਜੀ ਵੀ ਲਈਏ। ਹੁਣ ਆਪਾਂ ਮਸਾਲਿਆਂ ਨੂੰ ਪੀਹ ਲਈਏ ਜੀ, ਫਿਰ ਮੈਂ ਤੁਹਾਨੂੰ ਅੱਗੇ ਅੱਗੇ ਦੱਸਦੀ ਰਹਾਂਗੀ ਕਿਵੇਂ ਕਿਵੇਂ ਆਪਾਂ ਜਿਹੜਾ ਅਚਾਰ ਹੈ ਇਹ ਪਾਉਣਾ ਹੈ। ਅਚਾਰ ਜੀ ਇਹ ਆਪਾਂ ਉਧਰ ਤੇਲ ਕੱਲਾ ਗਰਮ ਰੱਖਿਆ ਤੇ ਮੈਂ ਮਸਾਲੇ ਰਗੜ ਲਾਂ, ਫਿਰ ਅੱਗੇ ਤੁਹਾਨੂੰ ਦੱਸਦੀ ਹਾਂ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਆਪਣਾ ਤੇਲ ਦੇਖੋ ਗਰਮ ਹੋ ਗਿਆ, ਇਹਨੂੰ ਆਪਾਂ ਠੰਡਾ ਹੋਣ ਦਿੰਦੇ ਹਾਂ ਤੇਲ ਨੂੰ। ਤੇ ਇੱਧਰ ਆਪਾਂ ਜਿਹੜੇ ਅੰਬ ਸੀ ਉਹਨਾਂ ਨੂੰ ਇਹਦੇ ਵਿੱਚ ਪਾ ਲਿਆ ਤੇ ਵਿੱਚ ਹੀ ਆਪਾਂ ਇਹਦੇ ਮਿਰਚਾਂ ਪਾ ਲਾਂਗੇ। ਤੇ ਜਿਹੜੀ ਆਪਣੀ ਹਿੰਗ ਹੈ ਜੀ, ਹਿੰਗ ਨੂੰ ਆਪਾਂ ਤੇਲ 'ਚ ਪਾ ਦਾਂਗੇ, ਇੰਨੀ ਹਿੰਗ ਲਈ ਹੈ ਜੀ ਮੈਂ। ਹਲਦੀ ਨੂੰ ਆਪਾਂ ਗਰਮ ਤੇਲ ਦੇ ਵਿੱਚ ਪਾਤਾ ਜੀ। ਇਹ ਜਿਹੜੀ ਹਲਦੀ ਦੀ ਕੱਚਪਣਾ ਹੋਊਗਾ, ਕੱਚਾਪਣ, ਉਹ ਠੀਕ ਹੋ ਜਾਊਗਾ ਗਰਮ ਤੇਲ ਦੇ ਵਿੱਚ। ਨਾਲੇ ਆਪਣਾ ਤੇਲ ਆ ਜਿਹੜਾ ਉਹ ਠੰਡਾ ਹੋ ਜਾਊਗਾ ਤੇ ਨਾਲੇ ਆਪਣੀ ਜਿਹੜੀ ਹਲਦੀ ਆ ਉਹ ਪੱਕ ਜਾਊਗੀ। ਲਓ ਜੀ, ਆਪਣਾ ਤੇਲ ਠੰਡਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸੌਂਫ, ਕਲੌਂਜੀ, ਕਸ਼ਮੀਰੀ ਲਾਲ ਮਿਰਚ, ਨਮਕ ਤੇ ਥੋੜ੍ਹੀ ਜਿਹੀ ਦਾਲਚੀਨੀ, ਇਹ ਮਸਾਲੇ ਮਿਕਸ ਕਰਦੇ ਹਾਂ। ਦਾਲਚੀਨੀ ਦਾ ਫਲੇਵਰ ਬਹੁਤ ਵਧੀਆ ਆਉਂਦਾ ਜੀ ਤੇ ਕਸ਼ਮੀਰੀ ਲਾਲ ਮਿਰਚ ਰੰਗ ਬਹੁਤ ਵਧੀਆ ਦਿੰਦੀ ਹੈ ਅਚਾਰ ਨੂੰ। ਇਹ ਤਿੱਖੀ ਘੱਟ ਹੁੰਦੀ ਹੈ।
ਆਪਾਂ ਦੂਜੀ ਲਾਲ ਮਿਰਚ ਨਹੀਂ ਪਾਵਾਂਗੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਹਰੀਆਂ ਮਿਰਚਾਂ ਜਿਹੜੀਆਂ ਕੱਟੀਆਂ ਸੀ ਤੇ ਆਪਾਂ ਜਿਹੜਾ ਪਤਲਾ ਪਤਲਾ ਕੱਚਾ ਅੰਬ ਕੱਟਿਆ ਸੀ। ਤੇਲ ਥੋੜਾ ਜਿਹਾ ਮੈਨੂੰ ਵੱਧ ਲੱਗਿਆ ਜੀ, ਮੈਂ ਥੋੜਾ ਜਿਹਾ ਤੇਲ ਕੱਢਤਾ ਸੀਗਾ। ਮੈਂ ਕਿਹਾ ਜੇ ਲੋੜ ਪਈ ਤਾਂ ਆਪਾਂ ਪਾ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਜਿਹੜੇ ਮਸਾਲੇ ਆਪਾਂ ਸੌਂਫ ਵਗੈਰਾ ਪੀਹੀ ਸੀ, ਵੇਖ ਕੇ ਪਾ ਲਾਂਗੇ ਜੀ। ਇਹ ਵਾਲਾ ਅਚਾਰ ਜੀ ਤੁਸੀਂ ਮਤਲਬ ਹਫ਼ਤੇ 10 ਦਿਨਾਂ ਤੱਕ ਤਾਂ ਤੁਸੀਂ ਇਸ ਤਰ੍ਹਾਂ ਬਾਹਰ ਹੀ ਰੱਖ ਸਕਦੇ ਹੋ ਤੇ ਮਹੀਨੇ ਤੱਕ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ। ਜੇ ਤੁਸੀਂ ਲੰਮਾ ਟਾਈਮ ਰੱਖਣਾ ਤੇ ਜੇ ਸਿਰਕਾ ਪਾ ਕੇ ਤਾਂ ਤੁਸੀਂ ਲੰਮੇ ਟਾਈਮ ਵੀ ਰੱਖ ਸਕਦੇ ਹੋ, ਕਿਉਂਕਿ ਜਿਹੜੇ ਇਹ ਅੰਬ ਹੁੰਦੇ ਜੀ, ਇਸ ਰੁੱਤ ਵਾਲੇ ਅੰਬ ਹੁੰਦੇ, ਇਹਨਾਂ ਦੀਆਂ ਹਾਲੇ ਜਿਹੜੀਆਂ ਗੁਠਲੀਆਂ ਉਹ ਬਣੀਆਂ ਨਹੀਂ ਹੁੰਦੀਆਂ ਇੰਨੀਆਂ ਚੰਗੀ ਤਰ੍ਹਾਂ। ਇਹ ਅੰਬ ਹੈ ਜਿਹੜੇ ਉਹ ਜ਼ਿਆਦਾਤਰ ਲੰਮਾ ਟਾਈਮ ਨਹੀਂ ਰਹਿੰਦੇ, ਪਰ ਆਪਾਂ ਜੇ ਸਿਰਕਾ ਪਾ ਲਾਂਗੇ ਤਾਂ ਇਹ ਲੰਮਾ ਟਾਈਮ ਅਚਾਰ ਹੈ ਜਿਹੜਾ ਆਪਣਾ ਰਹੂਗਾ। ਮਸਾਲਾ ਤਕਰੀਬਨ ਆਪਣਾ ਬਹੁਤ ਹੈ ਜੀ, ਤੁਹਾਨੂੰ ਕੋਲੇ ਕਰਕੇ ਦਿਖਾਉਂਦੀ ਹਾਂ। ਬਹੁਤ ਹੀ ਸੌਖਾ ਤੇ ਬਹੁਤ ਹੀ ਸਰਲ ਤਰੀਕਾ ਜੀ ਅਚਾਰ ਪਾਉਣ ਦਾ। ਇਹ ਜਿਹੜਾ ਆਪਣਾ ਦੂਜਾ ਅੰਬ ਦਾ ਅਚਾਰ ਹੁੰਦਾ, ਉਹ ਤਾਂ ਕਿੰਨੇ ਕਿੰਨੇ ਸਾਲ ਪਿਆ ਰਹਿੰਦਾ, ਖਰਾਬ ਨਹੀਂ ਹੁੰਦਾ, ਕਿਉਂਕਿ ਇਹ ਕੱਚੇ ਅੰਬ ਹੁੰਦੇ ਨੇ, ਇਹਦੇ ਜਾਲਾ ਨਹੀਂ ਪਿਆ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਜਾਲੇ ਵਾਲੇ ਅੰਬ, ਜਾਲਾ ਨਹੀਂ ਪਿਆ ਹੁੰਦਾ। ਤਾਂ ਇਹ ਆਪਾਂ ਥੋੜਾ ਟਾਈਮ ਲਈ ਰੱਖ ਸਕਦੇ ਹਾਂ। ਲਓ ਜੀ, ਆਪਣਾ ਅਚਾਰ ਬਣ ਗਿਆ। ਤੁਸੀਂ ਵੀ ਮੇਰੇ ਤਰੀਕੇ ਨਾਲ ਇਸ ਤਰ੍ਹਾਂ ਅਚਾਰ ਬਣਾਓ। ਇਹ ਬਹੁਤ ਹੀ ਛੇਤੀ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਅਚਾਰ ਬਣ ਜਾਂਦਾ। ਇਹ ਬਸ ਥੋੜਾ ਜਿਹਾ ਅਚਾਰ ਅੰਬੀਆਂ ਕੱਚੀਆਂ ਲਿਆ ਕੇ ਅਚਾਰ ਪਾ ਕੇ ਦੇਖੋ, ਪਰੌਂਠਿਆਂ ਨਾਲ, ਰੋਟੀ ਨਾਲ, ਜਿਵੇਂ ਮਰਜ਼ੀ ਖਾਓ। ਕੱਚਾ ਵੀ ਇੰਨਾ ਸਵਾਦ ਲੱਗਦਾ ਬਹੁਤ ਜ਼ਿਆਦਾ। ਮੈਂ ਤਾਂ ਇੱਕ ਫਾੜੀ ਖਾ ਕੇ ਦੇਖ ਵੀ ਲਈ ਵੀ ਕਿਸ ਤਰ੍ਹਾਂ ਦਾ ਬਣਿਆ, ਦੱਸਦੀ ਮੈਂ ਤੁਹਾਨੂੰ। ਇਸ ਤਰ੍ਹਾਂ ਹੀ ਖਾਧਾ ਜਾਂਦਾ ਜੀ ਤੇ ਬਹੁਤ ਹੀ ਵਧੀਆ, ਨਮਕ ਮਿਰਚ ਸਾਰਾ ਕੁਝ ਪਰਫੈਕਟ ਹੈ। ਤੁਸੀਂ ਵੀ ਬਣਾਓ ਤੇ ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਸਾਡੇ ਚੈਨਲ ਤੇ ਆ ਕੇ ਸਾਡੀ ਵੀਡੀਓ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।